ਹਾਂਜੀ, bhagwantmann ਜੀ ਨੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ, ਉਹ ਮਤਲਬ ਪਾਰਟੀ ਦਾ ਨਹੀਂ ਮੈਂ ਕਹਿ ਰਿਹਾ, ਸੱਚਮੁੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ ਨਾ, ਕਿਉਂਕਿ ਜਿਹੜੇ ਵੀ ਅਨਪੜ੍ਹ, ਜਿਹੜੇ ਵੀ ਜੋ ਸੂਤ ਆ ਉਹੀ ਚੱਕ ਲਿਆ, ਹਨਾ। ਇਹ ਨਹੀਂ ਦੇਖਿਆ ਕਿ ਬੰਦੇ ਨੂੰ ਕੋਈ ਅਕਲ ਹੈ ਕਿਸੇ ਚੀਜ਼ ਦੀ ਕਿ ਨਹੀਂ ਹੈ, ਠੀਕ ਹੈ ਨਾ। ਪੰਜ ਪੜ੍ਹੇ ਬੰਦੇ ਵੀ ਹੈਗੇ ਇਹਨਾਂ 'ਚ, ਬਾਕੀ ਪਾਰਟੀਆਂ 'ਚ ਕਈਆਂ ਨੇ ਅਨਪੜ੍ਹ ਵੀ ਹੈਗੇ ਆ। ਇਹ ਤਾਂ ਇਹ ਮਤਲਬ ਇਹ ਨਹੀਂ ਗੱਲ, ਸਾਰੇ ਇੱਕ ਦੂਜੇ ਤੋਂ ਅੱਗੇ ਤੋਂ ਅੱਗੇ ਤੁਰੇ ਫਿਰਦੇ ਆ। ਕਿੰਨੀਆਂ ਪਾਰਟੀਆਂ ਪੰਜਾਬ ਦੇ ਵਿੱਚ ਨੇ, ਸਾਰੀਆਂ ਦੇ ਵਿੱਚ ਐਂਡ ਤੋਂ ਐਂਡ ਬੰਦੇ ਹੀ ਆ। ਬਾਕੀ ਇੰਡੀਆ ਦੇ ਬਾਕੀ ਸਟੇਟਾਂ ਦੇ ਵਿੱਚ ਵੀ ਇਹੀ ਹਾਲ ਆ। ਚਲੋ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜ ਪੜ੍ਹੇ ਬੰਦੇ ਇਹਨਾਂ ਦੇ ਵਿੱਚ ਹੈਗੇ ਆ ਆਮ ਆਦਮੀ ਪਾਰਟੀ 'ਚ ਦੋ ਜਾਣੇ ਪੰਜ ਪੜ੍ਹੇ, ਸਹੀ ਆ। ਅੱਠ ਪੜ੍ਹੇ ਹੈਗੇ ਨੇ ਜੀ ਤਿੰਨ ਜਾਣੇ, ਤੇ ਦਸ ਪੜ੍ਹੇ ਹੈਗੇ ਇਹਨਾਂ 'ਚ ਨੌ ਜਾਣੇ, ਠੀਕ ਆ। ਤੇ ਵਿੱਚੋਂ ਕਈਆਂ ਤੇ ਕੇਸਿਸ ਵਗੈਰਾ ਵੀ ਬਹੁਤ ਨੇ ਇਹਨਾਂ ਦੇ, ਕੋ ਅਮਨ ਅਰੋੜਾ ਜੀ ਤੇ ਹੀ ਤਿੰਨ ਕੇਸ ਨੇ, ਠੀਕ ਹੈ ਨਾ। ਤੇ ਸ਼ੀਤਲ ਅੰਗੁਰਾਲ ਜਿਹੜਾ ਇਹਨਾਂ ਦਾ ਕੋਈ ਉਹਦੇ ਤੇ ਜਲੰਧਰ ਕਿਹੜੇ ਤੋਂ ਆ ਉਹ, ਸ਼ਾਇਦ ਵੈਸਟ ਤੋਂ ਆ ਕਿ ਈਸਟ ਤੋਂ ਆ, ਤੇ ਉਹਦੇ ਤੇ ਨੌ ਕੇਸਿਸ ਨੇ। ਜੈ ਕਿਸ਼ਨ ਜਿਹੜਾ ਗੜ੍ਹਸ਼ੰਕਰ ਤੋਂ, ਉਹਦੇ ਤੇ ਚਾਰ ਕੇਸਿਸ ਨੇ। ਦਲਜੀਤ ਗਰੇਵਾਲ ਜਿਹੜਾ ਲੁਧਿਆਣਾ ਈਸਟ ਤੋਂ, ਉਹਦੇ ਤੇ ਤਿੰਨ ਕੇਸ ਆ, ਠੀਕ ਹੈ ਨਾ। ਐਡੇ ਜ਼ਿਆਦਾ ਆਮ ਆਦਮੀ ਵੀ ਇਹਨਾਂ ਨੇ ਭਰਤੀ ਕੀਤੇ ਆ ਕਿ ਜਿਨ੍ਹਾਂ ਦੇ ਉੱਤੇ ਕੇਸਿਸ ਵੀ ਚੱਲ।